ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਉਹਨਾਂ ਪਾਰਟੀਆਂ ਨੇ ਚਿੰਤਨ ਕੀਤਾ ਜਿਨ੍ਹਾਂ ਦਾ ਪ੍ਰਦਰਸ਼ਨ ਮਾੜਾ ਰਿਹਾ। ਅਕਾਲੀ ਦਲ ਵੀ ਉਹਨਾਂ ਦੇ ਵਿੱਚੋਂ ਇੱਕ ਸੀ, ਪਰ ਬਾਕੀ ਸਾਰੀਆਂ ਪਾਰਟੀਆਂ ਚਿੰਤਨ ਕਰਕੇ ਆਪਣੀ ਅੱਗੇ ਦੀ ਵਰਕਿੰਗ ਵੱਲ ਵੱਧ ਵੱਧ ਚੁੱਕੀਆਂ ਨੇ ਜਾਂ ਵੱਧ ਰਹੀਆਂ ਨੇ, ਪਰ ਅਕਾਲੀ ਦਲ ਉੱਥੇ ਦਾ ਉੱਥੇ ਖੜਾ। ਖਿੱਚੋਤਾਣ ਅਕਾਲੀ ਦਲ ਦੇ ਵਿੱਚ ਦੋ ਧੜੇ ਬਣ ਗਏ ਨੇ। ਸੁਖਬੀਰ ਸਿੰਘ Sukhbir Badal ਦੀ ਪ੍ਰਧਾਨਗੀ ਤੇ ਲਗਾਤਾਰ ਸਵਾਲ ਨੇ, ਤਾਂ ਇਸ ਤੇ ਗੱਲਬਾਤ ਕਰਾਂਗੇ ਕਿ ਆਖਰੇ ਖਿੱਚੋਤਾਣ ਕਿਉਂ ਆ ਤੇ ਖਿੱਚੋਤਾਣ ਕਿੱਥੇ ਜਾ ਕੇ ਮੁੱਕੜੇ ਮੁੱਕਰੇਗੀ। ਤਾਂ ਗੱਲਬਾਤ ਸ਼ੁਰੂ ਕਰਦੇ ਹਾਂ, ਮੇਰੇ ਨਾਲ ਬਾਈ ਨਵਰੀਤ ਨੇ। ਨਵਰੀਤ ਬਾਈ, ਜਿਸ ਤਰ੍ਹਾਂ ਬੀਤੇ ਦਿਨ ਆਪਾਂ ਦੇਖਿਆ ਅਕਾਲੀ ਦਲ ਦਾ ਇੱਕ ਧੜਾ ਜਾਂ ਬਾਗੀ ਧੜਾ ਕਹਿ ਲਈਏ, ਜਲੰਧਰ ਦੇ ਵਿੱਚ ਇੱਕ ਮੀਟਿੰਗ ਕਰਦੇ ਨੇ ਉਹ, ਪ੍ਰੈਸ ਕਾਨਫਰੰਸ ਹੁੰਦੀ ਆ, ਸਾਰਾ ਸਵਾਲ ਆ ਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਖੜ ਜਾਂਦਾ ਕਿ ਉਦੋਂ ਬਿਨਾਂ ਤਾਂ ਜੀ ਅਕਾਲੀ ਦਲ ਦਾ ਅੱਗੇ ਵਧਣਾ ਮੁਸ਼ਕਿਲ ਆ, ਮੁਸ਼ਕਿਲ ਕੀ ਨਾਮੁਮਕਿਨ ਹੀ ਕਹਿੰਦੇ ਨੇ ਉਹ ਤਾਂ। ਪਰ ਮੈਂ ਸ਼ੁਰੂ ਇੱਥੋਂ ਕਰ ਲਾਂ ਕਿ ਉਹ ਅਸਲ 'ਚ ਸਾਰੀ ਖਿੱਚੋਤਾਣ ਹੈ ਕਿਉਂ ਆ ਤੇ ਕੀ ਆ ਸਾਰਾ ਉਹ?
ਗਗਨ, ਇੱਕ ਪੰਜਾਬੀ ਦੇ ਵਿੱਚ ਗੱਲ ਕਹੀ ਜਾਂਦੀ ਹੈ, ਉਹ ਕਹਿੰਦੇ ਵੀ ਜਿੱਤ ਦੇ ਸਾਰੇ ਦਾਅਵੇਦਾਰ ਹੁੰਦੇ ਆ, ਪਰ ਜਿਹੜੀ ਹਾਰ ਹੈ ਉਹ ਯਤੀਮ ਹੁੰਦੀ ਹੈ। ਇਹੀ ਗੱਲ ਅਕਾਲੀ ਦਲ ਦੇ ਵਿੱਚ ਹੋ ਰਹੀ ਹੈ ਕਿ ਜਿੰਨਾ ਚਿਰ ਉਹ ਸੈਟਅਪ ਦੇ ਵਿੱਚ ਤੁਸੀਂ ਇੱਕ ਨੀਤੀ ਚੁਣ ਲਈ ਸੀ, ਅਕਾਲੀ ਦਲ ਨੇ ਸੱਤ ਤੋਂ ਲੈ ਕੇ ਸਤਾਰਾਂ ਤੱਕ ਆਪਦੀ ਇੱਕ ਨੀਤੀ, ਇੱਕ ਰਾਹ ਚੁਣ ਲਿਆ ਸੀ। ਹੁਣ ਜਿੰਨਾ ਚਿਰ ਉਹ ਰਾਹ ਸਕਸੈਸਫੁਲ ਹੁੰਦਾ ਰਿਹਾ, ਉਹ ਤੋਂ ਸਫਲਤਾ ਮਿਲਦੀ ਰਹੀ, ਉਦੋਂ ਤੱਕ ਤਾਂ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਰਿਹਾ। ਪਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਦੋਂ ਪੱਚੀ ਸਾਲ ਦੀਆਂ ਗੱਲਾਂ ਹੋਣ ਲੱਗ ਗਈਆਂ ਸੀਗੀਆਂ, ਉਦੋਂ ਕੈਪਟਨ ਅਮਰਿੰਦਰ ਸਿੰਘ ਦਾ ਜਿੱਤ ਜਾਣਾ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿੱਤ ਜਾਣਾ। ਦਿਲਚਸਪ ਇਹ ਆ ਨਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਦਲ ਮੁੱਖ ਵਿਰੋਧੀ ਧਿਰ ਨਹੀਂ ਸੀ, ਵਿਰੋਧੀ ਧਿਰ ਆਮ ਆਦਮੀ ਪਾਰਟੀ ਸੀ। ਫਿਰ ਚਲੋ ਬਾਈ ਤੇ ਆਸ ਲਾ ਲਈ, ਬਾਈ ਦੇ ਵਿੱਚ ਵੀ ਕੀ ਹੁੰਦਾ, ਇੱਕ ਵੇਵ ਆਉਂਦੀ ਆ, ਫਿਰ ਤਾਂ ਰਹਿੰਦਾ ਹੀ ਕੁਛ ਨਹੀਂ ਨਾ, ਉਖੜ ਜਾਂਦਾ। ਤੇ ਕਾਂਗਰਸ ਜਿਵੇਂ ਵੀ ਆ ਵੀ ਡਿੱਗਦੀ ਢਹਿੰਦੀ ਉਹ ਆਪਦੀ ਇੱਕ ਵੋਟ ਤੇ ਜਿਹੜੀ ਉਹ ਦੁਆਬੇ ਤੇ ਮਾਝੇ ਦੇ ਵਿੱਚ ਆ ਆਪਦੀ ਇੱਕ ਹੋਂਦ ਬਚਾਉਣ ਦੇ ਵਿੱਚ ਵੀ ਸਫਲ ਹੋ ਜਾਂਦੀ ਹੈ, ਜਿਹੜਾ ਕਿ ਅਕਾਲੀ ਦਲ ਉਹ ਉਹ ਵੀ ਨਹੀਂ ਕਰ ਪਾਉਂਦਾ। ਤਾਂ ਉਹਦੇ ਕਰਕੇ ਖਿਲਾਰਾ ਪਿਆ। ਹੁਣ ਇੱਕ ਆਖਰੀ ਆਸ ਸੀਗੀ ਜਿਹੜੀ ਅਕਾਲੀ ਦਲ ਕੋਲੇ, ਉਹਨੂੰ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਜਾਂ ਕੁਝ ਵੀ ਕਹਿ ਲਓ, ਉਹ ਸੀਗੀ ਵੀ ਲੋਕ ਸਭਾ ਦੇ ਵਿੱਚ ਯਾਰ ਅਸੀਂ ਬੈਟਰ ਪਰਫਾਰਮ ਕਰਾਂਗੇ, ਅਸੀਂ ਬਹੁਤ ਸਾਰੀਆਂ ਚੰਗੀਆਂ ਗੱਲਾਂ ਕਰ ਰਹੇ ਹਾਂ, ਉਹਨਾਂ ਨੂੰ ਲੱਗਦਾ ਸੀ। ਪਰ ਲੋਕ ਸਭਾ ਦੇ ਵਿੱਚ ਵੀ ਕੱਲੀ ਬੀਬੀ harsimrat kaur badal ਤੋਂ ਬਿਨਾਂ ਕੋਈ ਵੀ ਇਹੋ ਜਿਹੀ ਸੀਟ ਨਹੀਂ ਜਿੱਥੇ ਅਕਾਲੀ ਦਲ ਨੇ ਕੁਝ ਬੜਾ ਕਮਾਲ ਦਾ ਕੀਤਾ ਹੋਵੇ। ਹਾਂ, ਫਿਰੋਜ਼ਪੁਰ 'ਚ ਤੁਸੀਂ ਕਹਿ ਸਕਦੇ ਹੋ ਕਿ ਚੌਦਾਂ ਕੁ ਹਜ਼ਾਰ ਤੇ ਹਾਰੇ ਆ ਇਹ ਫਸਟ ਕੈਂਡੀਡੇਟ ਤੋਂ, ਪਰ ਫਿਰੋਜ਼ਪੁਰ ਵੀ ਅਕਾਲੀ ਦਲ ਦੀ ਉਹ ਸੀਟ ਹੈ ਜਿਹੜੀ ਅਕਾਲੀ ਦਲ ਜਿੱਤਦਾ ਹੀ ਜਿੱਤਦਾ। ਅਕਾਲੀ ਦਲ ਲਈ ਇਹਨਾਂ ਚੋਣਾਂ ਦੇ ਵਿੱਚ ਝਟਕੇ ਵੱਧ ਸੀ, ਚਾਹੇ ਤੁਸੀਂ ਖਡੂਰ ਸਾਹਿਬ ਸੀਟ ਲਾ ਲਓ ਜਾਂ ਹੋਰ ਬਾਕੀ ਕਈ ਸੀਟਾਂ, ਅਨੰਦਪੁਰ ਸਾਹਿਬ ਸੀਟ ਸੀ, ਇਹ ਝਟਕੇ ਸੀ ਉਹਨਾਂ ਦੇ ਵੱਡੇ ਲੀਡਰਾਂ ਦਾ ਇੰਨਾ ਪਛੜ ਜਾਣਾ। ਤਾਂ ਇਹ ਕਾਫੀ ਮੈਨੂੰ ਲੱਗਦਾ ਵੀ ਜਿਹੜਾ ਖਿਲਾਰਾ ਪਿਆ ਵਾ ਇਹਦੇ ਵਿੱਚੋਂ ਹੀ ਇਹ ਚੀਜ਼ ਨਿਕਲ ਰਹੀ ਹੈ। ਤੇ ਮੇਨ ਇਹਦਾ ਵੱਡਾ ਕਾਰਨ ਗਗਨ ਮੈਨੂੰ ਲੱਗਦਾ ਹਾਰ ਹੈ ਤੇ ਦਿਸ਼ਾਹੀਨ ਜਦੋਂ ਸਿਆਸਤ ਹੋ ਜਾਂਦੀ ਹੈ, ਕਿਉਂਕਿ ਅਕਾਲੀ ਦਲ ਨੂੰ ਹੁਣ ਕੋਈ ਆਈਡੀਆ ਨਹੀਂ ਉਹਦੇ ਲੀਡਰਾਂ ਨੂੰ ਬੰਨ੍ਹ ਕੇ ਰੱਖਦਾ।
ਵੈਸੇ ਤਾਂ ਬਾਕੀ ਸਾਰੀਆਂ ਪਾਰਟੀਆਂ ਦਾ ਵੀ ਹਾਲਾਤ ਪੰਜਾਬ 'ਚ ਇਹੀ ਆ ਕਿ ਕਿਸੇ ਨੂੰ ਵੀ ਇੱਕ ਆਈਡੀਆ ਨਹੀਂ ਬੰਨ੍ਹ ਕੇ ਰੱਖਦਾ, ਬਸ ਹਿੱਤ ਹੈ। ਜਿੰਨਾ ਚਿਰ ਕਿਸੇ ਦੇ ਪੂਰੇ ਹੋ ਰਹੇ ਆ ਉਨਾ ਚਿਰ ਲੋਕ ਇਕੱਠੇ ਰਹਿੰਦੇ ਆ, ਜਦੋਂ ਹਿੱਤ ਖਰਾਬ ਹੁੰਦੇ ਆ ਤਾਂ ਲੋਕ ਵਿਛੜ ਜਾਂਦੇ ਆ।
ਮੈਂ ਉਹੀ ਸਵਾਲ ਕਰਦਾ, ਹੁਣ ਜਿਹੜੇ ਅਕਾਲੀਆਂ ਨੇ ਬਾਗੀ ਹੋ ਕੇ ਇੱਕ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਆ, ਕਿ ਉਹਨਾਂ ਬਾਗੀਆਂ ਦੇ Sukhbir Badal ਤੇ ਸਵਾਲ ਚੱਕਣੇ ਜਾਇਜ਼ ਨੇ? ਕਿਉਂਕਿ ਉਹ ਉਦੋਂ ਵੀ ਤਾਂ ਦੇਖਣਾ ਪਊਗਾ ਨਾ ਕਿ ਸੱਤ ਤੋਂ ਸਤਾਰਾਂ ਉਹ ਕਿੱਥੇ ਸੀ, Sukhbir Badal ਦੇ ਨਾਲ ਸੀ, ਤੇ ਹੁਣ ਉਹ Sukhbir Badal ਜੇਕਰ ਲਗਾਤਾਰ ਫੇਲ ਹੋ ਰਹੇ ਨੇ ਪ੍ਰਧਾਨਗੀ ਦੇ ਵਿੱਚ ਤਾਂ ਸਵਾਲ ਵੀ ਉਹਨਾਂ ਤੇ ਚੱਕ ਰਹੇ ਨੇ। ਮੈਂ ਪੁੱਛਦਾ ਕਿ ਉਹਨਾਂ ਦਾ ਸਵਾਲ ਕਰਨਾ ਜਾਇਜ਼ ਆ?
ਦੇਖੋ ਗਗਨ, ਬੜੀ ਇਹ ਗੱਲ ਆ, ਇਹ 'ਚ ਵੀ ਦੋ ਤਰ੍ਹਾਂ ਦੇ ਲੋਕ ਆ ਬਾਗੀਆਂ ਦੇ ਵਿੱਚ ਵੀ, ਵੈਸੇ ਤਾਂ ਤਿੰਨ ਤਰ੍ਹਾਂ ਦੇ ਲੋਕ ਹੀ ਆ। ਇੱਕ ਤਾਂ ਬਾਗੀਆਂ ਦੇ ਵਿੱਚ ਉਹ ਲੋਕ ਆ ਜਿਹੜੇ ਸੱਚੀ ਚਾਹੁੰਦੇ ਆ ਕਿ ਅਕਾਲੀ ਦਲ ਸਰਵਾਈਵ ਕਰੇ, ਅਕਾਲੀ ਦਲ ਚੱਲਦਾ ਰਹੇ। ਇੱਕ ਧਿਰ ਉਹ ਆ ਜਿਹੜੀ ਧਿਰ ਕਹਿੰਦੀ ਆ ਵੀ ਯਾਰ ਅਕਾਲੀ ਦਲ ਸਰਵਾਈਵ ਕਰੇ ਪਰ ਸਾਡੇ ਢੰਗ ਨਾਲ ਕਰੇ, ਸਾਨੂੰ ਮੂਹਰੇ ਰੱਖ ਕੇ ਕਰੇ, ਸਾਡੇ ਰਾਹੀਂ ਕਰੇ। ਤਾਂ ਦੂਜੀ ਧਿਰ ਉਹ ਹੋ ਗਈ। ਤੇ ਤੀਸਰੀ ਧਿਰ ਇਸ ਸਾਰੇ ਮਸਲੇ ਦੇ ਵਿੱਚ ਮੈਨੂੰ ਲੱਗਦਾ ਉਹ ਹੈ ਜਿਹੜੀ ਅਕਾਲੀ ਦਲ Sukhbir Badal ਹੋਰਾਂ ਦੀ ਜਿਹੜੀ ਉਹ ਬਾਰਾਂ ਤੋਂ ਸਤਾਰਾਂ ਦੇ ਵਿੱਚ ਵਾਲਾ ਕੰਮ ਸੀਗਾ ਨਾ, ਪੰਜਾਬ ਦੇ ਵਿੱਚ ਇੱਕ ਨਵਾਂ ਸਿਸਟਮ, ਪੋਲੀਟੀਕਲ ਸਿਸਟਮ ਉਹਨਾਂ ਨੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ ਕਿ ਲੋਕਾਂ ਨੂੰ ਡਰਾ ਕੇ ਵੀ ਕਈ ਉਹਨਾਂ ਨੇ ਨਾਲ ਜੋੜਿਆ ਸੀ। ਕਈ ਇਹੋ ਜਿਹੇ ਲੀਡਰ ਸੀਗੇ, ਉਹ ਹੁਣ ਜਦੋਂ ਪਰਚੇ ਪੁਰਚੇ ਜੇ ਪਏ ਜਾਂ ਉਹਨਾਂ ਦਾ ਕੋਈ ਆਪਦਾ ਨਿੱਜੀ ਕੰਮ ਸੀਗਾ, ਉਹ ਕੰਮ ਦੀ ਇਨਕੁਆਇਰੀ ਖੁੱਲ੍ਹ ਗਈ, ਤਾਂ ਐਂ ਵੀ ਲੋਕ ਆਏ ਆ। ਤਾਂ ਉਹ ਜਿਹੜੀ ਤੀਸਰੀ ਧਿਰ ਆ, ਉਹ ਹੁਣ ਜਦੋਂ ਅਕਾਲੀ ਦਲ ਨੂੰ ਕਮਜ਼ੋਰ ਦੇਖਿਆ ਤਾਂ ਉਹ ਵੀ ਭਾਈ ਉਹਨਾਂ ਤੋਂ ਛੁਟਕਾਰਾ ਚਾਹੁੰਦੀ ਆ। ਉਹਨਾਂ ਦੀ ਕੋਈ ਲਾਇਬਿਲਟੀ ਤਾਂ ਹੈ ਨਹੀਂ ਨਾ ਅਕਾਲੀ ਦਲ ਦੇ ਪ੍ਰਤੀ, ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਮੋਹ ਤੇ ਤਾਂ ਹੈ ਨਹੀਂ ਨਾ ਇਹਨਾਂ ਧਿਰਾਂ ਨੂੰ। ਪਰ ਸਭ ਤੋਂ ਦਿਲਚਸਪ ਮੈਨੂੰ ਜਿਹੜੀ ਧਿਰ ਲੱਗਦੀ ਹੈ ਗਗਨ, ਉਹ ਲੱਗਦੀ ਹੈ ਉਹ ਧਿਰ ਜਿਹੜੀ ਮੈਨੂੰ ਲੱਗਦਾ ਬੀਜੇਪੀ ਪੱਖੀ ਹੈ ਇਹਨਾਂ ਵਿਰੋਧੀਆਂ ਦੇ ਵਿੱਚ। ਉਸ ਧਿਰ ਦਾ ਵੀ ਕੋਈ ਸਿਧਾਂਤਕ ਤੌਰ ਦੇ ਉੱਤੇ ਸਟੈਂਡ ਸਾਨੂੰ ਇਹਨਾਂ ਦਾ ਸਪਸ਼ਟ ਦੇਖਣ ਨੂੰ ਨਹੀਂ ਮਿਲਦਾ।
ਮਾਫ ਕਰਨਾ ਤੁਹਾਨੂੰ ਰੋਕਦਾ, ਮੈਂ ਇੱਥੇ ਹੀ ਆਉਣ ਲੱਗਿਆ ਸੀ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਅਕਾਲੀ ਦਲ ਤੇ ਜਾਂ ਕਿਸੇ ਦੀ ਪ੍ਰਧਾਨਗੀ ਤੇ ਸਵਾਲ ਚੱਕਦੇ ਆ, ਉਹਨਾਂ ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਤੇ ਜ਼ਰੂਰੀ ਆ ਨਾ ਕਿ ਬੀਜੇਪੀ ਪ੍ਰਤੀ ਉਹਨਾਂ ਦਾ ਕੀ ਸਟੈਂਡ ਆ। ਬਹੁਤੇ ਤਾਂ ਉਹਨਾਂ 'ਚ ਉਹ ਨੇ ਜਿਹੜੇ ਇੱਕ ਵਾਰੀ ਟੱਚ ਕਰਕੇ ਮੁੜੇ ਨੇ ਬੀਜੇਪੀ ਨੂੰ।
ਗਗਨ, ਕੱਲਾ ਬੀਜੇਪੀ ਦਾ ਮੁੱਦਾ ਹੀ ਕਿਉਂ ਆ?
ਹੂੰ
ਇਹਨੂੰ ਤੁਸੀਂ ਲਾਰਜ ਸਕੇਲ ਤੇ ਦੇਖੋ ਨਾ, ਵੱਡੇ ਕੈਨਵਸ ਦੇ ਵਿੱਚ ਅਸੀਂ ਚੀਜ਼ਾਂ ਦੇਖਣ ਦੀ ਕੋਸ਼ਿਸ਼ ਕਰੀਏ। ਮੈਂ ਅਕਾਲੀ ਦਲ ਦੀ ਪੁਰਾਣੀ ਸਿਆਸਤ ਨਹੀਂ ਦੇਖੀ, ਮੈਂ ਜਿਹੜੇ ਦੌਰ ਦੀਆਂ ਸਰਕਾਰਾਂ ਦੇਖੀਆਂ ਉਹਦੇ ਵਿੱਚ ਦੇਖੀ ਆ, ਸੱਤ ਤੋਂ ਲੈ ਕੇ ਮੈਂ ਹੁਣ ਤੱਕ ਦੀ ਜਿੰਨੀ ਵੀ ਸਿਆਸਤ ਹੈ ਉਹਦੀ ਹਾਮੀ ਭਰ ਸਕਦਾ ਵੀ ਉੱਥੇ ਭਾਈ ਆਹ ਚੀਜ਼ਾਂ ਆ, ਹਾਂ ਅਸੀਂ ਉਹਦੇ ਗਵਾਹ, ਕਿਉਂਕਿ ਉਹਨੂੰ ਅਸੀਂ ਦੇਖ ਲਿਆ ਹਨਾ।
ਹੂੰ ਗਵਾਹ ਸੀ ਉਹਦੇ।
ਪਰ ਹੁਣ ਜੇ ਵੱਡੇ ਕੈਨਵਸ ਤੇ ਦੇਖੋ, ਜਿਹੜੇ ਬੰਦੇ ਸਵਾਲ ਚੈੱਕ ਰਹੇ ਆ ਉਹਨਾਂ ਦੀ ਕ੍ਰੈਡੀਬਿਲਟੀ ਵੀ ਤਾਂ ਚੈੱਕ ਹੋਊਗੀ ਨਾ। ਸਵਾਲ ਹੁਣ ਜਿਵੇਂ ਇੱਕ ਉਦਾਹਰਨ ਲਓ, parminder singh dhindsa, ਮੈਂ ਤੁਹਾਡੇ ਹਲਕੇ ਦੇ ਆ, ਮੈਂ ਉੱਧਰ ਗਿਆ, ਤੁਹਾਡੇ ਏਰੀਆ ਦੇ ਵਿੱਚ ਮੈਂ ਕਾਫੀ ਘੁੰਮਿਆ, ਮੈਂ ਉਹਨਾਂ ਦੀ ਤਾਰੀਫ ਸੁਣੀ ਹੈ ਨਿੱਜੀ ਤੌਰ ਤੇ ਲੋਕਾਂ ਤੋਂ। ਤੁਹਾਡੇ ਲੋਕ ਉਹਨਾਂ ਦੀ ਸਿਫਤ ਕਰਦੇ ਆ, ਚੰਗੇ ਸ਼ਰੀਫ। ਹੁਣ ਕਈ ਤਾਂ ਐਂ ਵੀ ਕਹਿੰਦੇ ਆ ਵੀ ਢੀਂਡਸਾ ਸਾਹਿਬ ਦਾ ਹੋਰ ਸੁਭਾਅ ਸੀ, ਪਰ ਪਰਮਿੰਦਰ ਬਹੁਤ ਸ਼ਾਂਤ ਤੇ ਹਾਂ ਉਲਟਾ ਬਿਲਕੁਲ। ਅੱਜ ਉਹ Sukhbir Badal ਦੀ ਪ੍ਰਧਾਨਗੀ ਤੇ ਤੇ ਅਕਾਲੀ ਦਲ ਦੀ ਆਈਡੀਓਲੋਜੀ ਤੇ ਸਵਾਲ ਚੱਕ ਰਹੇ ਆ। ਪਰ ਭਾਈ ਅਕਾਲੀ ਦਲ ਦੀ ਜਿੰਨੀ ਵੀ ਇਹ ਨੀਤੀਗਤ ਚੇਂਜ ਹੈ, ਉਹ ਤਾਂ ਬਾਰਾਂ ਸਤਾਰਾਂ ਚ ਜਾਂ ਸੱਤ ਤੋਂ ਸਤਾਰਾਂ ਕਹਿ ਲਓ, ਸੱਤ ਤੋਂ ਸਤਾਰਾਂ ਦੇ ਉਹ ਦਸ ਸਾਲਾਂ ਦੇ ਵਿੱਚ ਆਇਆ। ਉਹਨਾਂ ਦਸ ਸਾਲਾਂ ਦੇ ਵਿੱਚ ਪਹਿਲੇ ਪੰਜ ਸਾਲ ਪਰਮਿੰਦਰ ਢੀਂਡਸਾ ਮੈਨੂੰ ਲੱਗਦਾ ਪੀ ਡਬਲਿਊ ਸ਼ਾਇਦ ਮਹਿਕਮਾ ਸੀ ਇਹਨਾਂ ਕੋਲੇ, ਪੀ ਡਬਲਿਊ ਡੀ ਸੀ, ਤੇ ਦੂਜੇ ਅੱਧ ਦੇ ਵਿੱਚ ਜਿਹੜੀ ਸੈਕੰਡ ਟਰਮ ਸੀ ਉਹਦੇ ਵਿੱਚ ਇਹਨਾਂ ਕੋਲੇ ਵਿੱਤ ਰਿਹਾ। ਵਿੱਤ ਦੂਸਰਾ ਸੈਕੰਡ ਪਾਵਰਫੁਲ ਮਹਿਕਮਾ ਹੈ, ਉਹ ਪਰਮਿੰਦਰ ਢੀਂਡਸਾ ਕੋਲੇ ਰਿਹਾ। ਉਹ ਲੋਕ ਅਕਾਲੀ ਦਲ ਤੇ ਕਿਵੇਂ ਸਵਾਲ ਚੱਕ ਸਕਦੇ ਆ? ਉਹ ਤਾਂ ਜ਼ਿੰਮੇਵਾਰ ਆ। ਜੇ ਅਕਾਲੀ ਦਲ 'ਚ ਕੁਝ ਵੀ ਗਲਤ ਹੋਇਆ, ਇੱਕ ਤਾਂ ਉਹ ਬੰਦੇ ਹੋਣ ਗਗਨ ਜਿਹੜੇ ਅਕਾਲੀ ਦਲ ਨੂੰ ਉਸ ਚੰਗੇ ਦੌਰ ਦੇ ਵਿੱਚ ਜਦੋਂ ਪੰਜਾਬ ਦੇ ਬਹੁਤੇ ਮੀਡੀਆ ਵਾਲੇ ਵੀ ਤੇ ਹੋਰ ਬਾਹਲੇ ਸਿਆਣੇ ਬੰਦੇ ਵੀ ਇਹ ਮੰਨ ਲਏ ਸੀ ਵੀ Sukhbir Badal ਤੋਂ ਵੱਡਾ ਇਲੈਕਸ਼ਨ ਮੈਨੇਜਰ ਹੈ ਨਹੀਂਗਾ ਪੰਜਾਬ 'ਚ, ਜਦੋਂ ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਨੇ ਸਰਬ ਸ਼ਕਤੀਮਾਨ ਮੰਨ ਲਿਆ ਸੀ, ਉਦੋਂ ਛੱਡ ਕੇ ਗਏ ਆ। ਪ੍ਰਗਟ ਸਿੰਘ ਉਹਨਾਂ ਚੋਂ ਇੱਕ ਨਾਮ ਆ। ਮੈਂ ਲੈਣਾ ਮਨਪ੍ਰੀਤ ਸਿੰਘ ਬਾਦਲ ਦਾ ਵੀ ਚਾਹੁੰਦਾ ਸੀ, ਪਰ ਉਹ ਫਿਰ ਥੋੜਾ ਕੰਟਰੋਵਰਸ਼ੀਅਲ ਹੋ ਜਾਊਗਾ ਉਹ ਨਾਮ ਲੈਣਾ, ਹਨਾ, ਕਿਉਂਕਿ ਉਹਨਾਂ ਨੇ ਜੋ ਕਿਹਾ ਉਹ ਉਹਨਾਂ ਡਿਲੀਵਰ ਜਾਂ ਨਹੀਂ ਕਰਿਆ, ਹਨਾ।
ਕੌਣ ਜਿਹਨੂੰ ਕ੍ਰੈਡੀਬਿਲਟੀ ਕਹਿੰਦੇ ਆਪਾਂ ਹੈ ਹੀ ਨਹੀਂ, ਖੜੀ ਨਹੀਂ ਕਿਤੇ ਉਸ ਤੋਂ ਬਾਅਦ ਵੀ ਉਹ।
ਹਾਂ ਹਾਂ ਯਾ ਤਾਂ ਉਹ ਉਹ ਲੋਕ ਵੀ ਆ ਜਿਹੜੇ ਉਸ ਦੌਰ 'ਚ Sukhbir Badal ਨੂੰ ਛੱਡ ਕੇ ਗਏ ਆ, ਪ੍ਰਗਟ ਸਿੰਘ ਦੀ, ਜਾਂ ਹੋਰ ਵੀ ਲੋਕ ਜਿਹੜੇ ਛੱਡ ਕੇ ਗਏ ਹੋਣ ਜਿਨ੍ਹਾਂ ਦਾ ਨਾਮ ਵੀ ਮੇਰੇ ਚੇਤਿਆਂ 'ਚ ਨਹੀਂ ਆ ਰਿਹਾ, ਉਹਨਾਂ ਦੀ ਤਾਂ ਇੱਕ ਕ੍ਰੈਡੀਬਿਲਟੀ ਬਣਦੀ ਆ।
ਗੱਲ ਆਪਾਂ ਪ੍ਰਗਟ ਸਿੰਘ ਦੀ ਕਰਦੇ ਸੀ।
ਪਰ ਜਿਹੜੇ ਲੋਕ ਯਾਰ ਤੁਸੀਂ ਇਹ ਦੇਖੋ ਅਕਾਲੀ ਦਲ ਦੇ ਵਿੱਚ ਦਸ ਸਾਲ ਉਹਨਾਂ ਨੇ ਸੱਤਾ ਮਾਣੀ ਆ, ਹੁਣ ਜਦੋਂ ਕਮਜ਼ੋਰ ਹੋ ਗਿਆ ਅਕਾਲੀ ਦਲ, ਹੁਣ ਉਹ ਸਵਾਲ ਕਰਨ ਲੱਗੇ। ਉਹ ਤਾਂ ਆਪਦੀ ਗੱਲ ਨੂੰ ਮੈਨੂੰ ਲੱਗਦਾ ਆਪ ਹੀ ਕੱਟ ਰਹੇ ਆ। ਇਹ ਇਹ ਤੁਹਾਨੂੰ ਵੀ ਲੱਗਦਾ ਨਾ ਇਹ ਚੀਜ਼ ਦਾ ਇੱਕ ਮੋਰਲ ਅਥਾਰਟੀ ਹੁੰਦੀ ਹੈ, ਨੈਤਿਕ ਅਧਿਕਾਰ ਗੱਲ ਕਹਿਣ ਦਾ। ਜੇ ਮੈਂ ਗਗਨ ਰਟੌਲ ਸਾਹਿਬ ਦੇ ਚੰਗੇ ਦੌਰ ਦੇ ਵਿੱਚ ਖੂਬ ਇੰਜੋਏ ਕਰਿਆ, ਉਹਨਾਂ ਦੇ ਹਰ ਮਾੜੇ ਕੰਮ ਦੇ ਵਿੱਚ ਦਾ ਮੈਂ ਵਿਰੋਧ ਨਹੀਂ ਕਰਿਆ, ਹੈਨਾ। ਇਹਨਾਂ ਚੋਂ ਕਿੰਨੇ ਲੀਡਰ ਆ ਜਿਨ੍ਹਾਂ ਦੇ ਉਦੋਂ ਬਿਆਨ ਆਏ ਹੋਣ ਜੀ ਪੰਜਾਬ ਦੀ ਕੇਬਲ ਤੇ ਕਬਜ਼ਾ ਹੋਈ ਜਾਂਦਾ ਤੁਹਾਡੇ ਰਾਜ ਤੇ? ਇਹਨਾਂ ਚੋਂ ਕਿੰਨੇ ਲੀਡਰ ਆ ਜਿਨ੍ਹਾਂ ਨੇ ਕਿਹਾ ਜੀ ਚਿੱਟਾ ਸਾਡੇ ਜਵਾਨੀ ਖਾਈ ਜਾਂਦਾ? ਇਹਨਾਂ ਚੋਂ ਕਿੰਨੇ ਲੀਡਰ ਆ ਜਿਨ੍ਹਾਂ ਨੇ ਕਿਹਾ ਜੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧ ਗਿਆ? ਹੋਰ ਛੱਡੋ, ਇਹਨਾਂ ਚੋਂ ਕਿੰਨੇ ਲੀਡਰਾਂ ਨੇ ਫਰੀਦਕੋਟ ਦੇ ਉਹ ਘਟਨਾ ਤੇ ਜਦੋਂ ਅਕਾਲੀ ਦਲ ਦੇ ਇੱਕ ਲੀਡਰ ਨੇ ਇੱਕ ਕੁੜੀ ਦਾ ਅਪਹਰਨ ਕਰਿਆ ਸੀ, ਉਦੋਂ ਕਿੰਨੇ ਲੀਡਰਾਂ ਨੇ ਹਾਅ ਦਾ ਨਾਅਰਾ ਹੀ ਮਾਰਿਆ ਹੋਵੇ ਪੰਜਾਬ ਦੇ ਵਿੱਚ ਹਾਅ ਦੇ ਨਾਅਰੇ ਦੀ? ਹਾਲਾਂਕਿ ਮੈਨੂੰ ਨਹੀਂ ਪਤਾ, ਮੈਂ ਉਸ ਗੱਲ ਦੀ ਗਹਿਰਾਈ ਨਹੀਂ ਜਾਂਦਾ, ਅਦਾਲਤ ਦੇ ਵਿੱਚ ਫੈਸਲਾ ਹੈ, ਪਰ ਜੋ ਹੋਇਆ ਉਹਦੇ ਵਿੱਚ ਕਿੰਨੇ ਲੋਕ ਬੋਲੇ ਆ? ਤੁਸੀਂ ਦਸ ਸਾਲ ਅੱਖਾਂ ਬੰਦ ਕਰਕੇ ਜਿਹੜੇ ਬੰਦੇ ਬੈਠੇ ਰਹੇ ਹੋਣ ਤੇ ਫਿਰ ਇੱਕਦਮ ਉਹ ਕਹਿਣ ਵੀ ਜੀ ਸਾਨੂੰ ਤਾਂ ਕੋਈ ਦਿਵਯ ਗਿਆਨ ਹੋ ਗਿਆ, ਤਾਂ ਯਾਰ ਹਾਂ ਸਾਨੂੰ ਕੋਈ ਚੇਂਜ ਚਾਹੀਦਾ।
ਸਿਧਾਂਤਕ ਚੇਂਜ ਚਾਹੀਦਾ।
ਚੇਂਜ ਫॉर ਵਾਟ?
ਕਾਹਦੇ ਲਈ ਚੇਂਜ ਚਾਹੀਦਾ ਤੁਹਾਨੂੰ? ਤੁਸੀਂ ਤਾਂ ਉਹ ਜਿਹੜਾ ਚੇਂਜ ਜਿੱਥੇ ਅਕਾਲੀ ਦਲ ਪਹੁੰਚਿਆ ਉਹਦੇ ਵਿੱਚ ਭਾਗੀਦਾਰ ਹੋ ਕਾਫੀ ਹੱਦ ਤੱਕ। ਹੁਣ ਇਹ ਲੀਡਰ ਕਹਿਣਗੇ ਕਿ ਯਾਰ ਅਸੀਂ ਪਾਰਟੀ ਪਲੇਟਫਾਰਮ ਤੇ ਉਠਾਉਂਦੇ ਰਹੇ ਹਾਂ। ਮੈਂ ਮੰਨਦਾ ਬਿਲਕੁਲ ਪਾਰਟੀ ਪਲੇਟਫਾਰਮ ਤੇ ਉਠਾਉਂਦੇ ਰਹੇ ਹਾਂ, ਪਰ ਗਗਨ ਪਾਰਟੀ ਪਲੇਟਫਾਰਮ ਤੇ ਮੁੱਦੇ ਉਠਾਉਣ ਦੀ ਵੈਲਿਊ ਜ਼ੀਰੋ ਹੈ ਜੇ ਉਹ ਪਬਲਿਕ ਡੋਮੇਨ 'ਚ ਨਹੀਂ ਉਠਾਉਂਦੇ। ਤੁਸੀਂ ਤੁਸੀਂ ਮੀਡੀਆ ਤੇ ਲੋਕਾਂ ਸਾਹਮਣੇ ਆ ਕੇ ਗੱਲ ਨਹੀਂ ਕਰਦੇ ਕਿ ਜੀ ਅਸੀਂ ਆਹ ਮੁੱਦਾ ਚੱਕਿਆ, ਇੱਥੇ ਮੇਰੀ ਸਹਿਮਤੀ ਆ। ਉਹ ਮੈਂ ਭਾਵੇਂ ਐਂ ਕਹਿ ਦੋ ਅਗਲੇ ਅਗਲੀ ਲਾਈਨ 'ਚ ਵੀ ਮੈਂ ਪਾਰਟੀ ਦੇ ਨਾਲ ਆ, ਪਰ ਮੈਂ ਸਹਿਮਤ ਆ, ਫਿਰ ਤਾਂ ਕ੍ਰੈਡੀਬਿਲਟੀ ਬਣੇ। ਹੁਣ ਉਠਾਈ ਜਾਊ ਜੀ ਕਮਰਿਆਂ 'ਚ, ਸਾਨੂੰ ਉਹਨਾਂ ਦਾ ਕੀ ਪਤਾ। ਸਾਨੂੰ ਤਾਂ ਫਿਲਹਾਲ ਬਾਹਰੀ ਦੇਖਣ ਤੇ ਐਂ ਲੱਗਦਾ ਕਿ ਅਕਾਲੀ ਦਲ ਦੀ ਸਮੱਸਿਆ Sukhbir Badal ਕੱਲਿਆਂ ਦੀ ਦੇਣ ਨਹੀਂ, ਹੋਰ ਬਹੁਤ ਸਾਰੇ ਲੋਕਾਂ ਦੀ ਦੇਣ ਆ।
ਤਾਂ ਤਾਂ ਮੈਂ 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 ਤੁਹਾਡੀ ਗੱਲ ਕਰਦਾ, ਕੀ ਫਿਰ ਤੁਸੀਂ ਇਸ ਸਾਰੇ ਦੇ ਵਿੱਚੋਂ Sukhbir Badal ਨੂੰ ਤੁਸੀਂ ਕਲੀਨ ਚਿੱਟ ਦਿੰਦੇ ਹੋ, ਜਾਂ ਕਹਿ ਲਈਏ ਤੁਸੀਂ ਕਹਿੰਦੇ ਹੋ ਵੀ ਠੀਕ ਹੈ ਸਵਾਲ ਨਹੀਂ ਉਠਾਉਣੇ ਚਾਹੀਦੇ, ਪਰ ਸਵਾਲ ਤੇ ਉੱਠਣਗੇ ਨਾ, ਉਹ ਲੀਡਰ ਨੇ।
ਨਹੀਂ ਨਹੀਂ
ਪਰ ਕੀ Sukhbir Badal ਤੇ ਸਭ ਤੋਂ ਵੱਧ ਜ਼ਿੰਮੇਵਾਰ ਤੇ ਉਹੀ ਮੰਨੇ ਜਾਣਗੇ ਨਾ?
ਨਹੀਂ, ਟੋਟਲੀ ਐਗਰੀ।
ਹੂੰ
ਦੇਖੋ ਜਿੰਨੀ ਪਾਵਰ ਜਿਹਦੇ ਕੋਲੇ ਜ਼ਿਆਦਾ ਉਹ ਓਨਾ ਹੀ ਰਿਸਪੌਂਸੀਬਲ ਹੈ, ਠੀਕ ਹੈ।
ਹੂੰ ਹੂੰ
ਹੁਣ ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਕੀ ਕਿਸੇ ਗਲਤ ਫੈਸਲੇ ਲਈ ਤੁਸੀਂ ਇਕੱਲੇ ਪ੍ਰਧਾਨ ਮੰਤਰੀ ਮੋਦੀ ਨੂੰ ਗਲਤ ਮੰਨੋਗੇ?
ਹੂੰ
ਮੰਨ ਲਓ ਉਹਨਾਂ ਨੇ ਕੋਈ ਗਲਤ ਫੈਸਲਾ ਲੈ ਲਿਆ, ਉਹਦੇ ਲਈ ਇਕੱਲੇ ਪ੍ਰਧਾਨ ਮੰਤਰੀ ਮੋਦੀ ਨੂੰ ਗਲਤ ਮੰਨੋਗੇ ਕਿ ਐਂ ਵੀ ਕਹੋਗੇ ਵੀ ਅਮਿਤ ਸ਼ਾਹ ਜੀ ਵੀ ਜ਼ਿੰਮੇਵਾਰ ਹੈਗੀ ਆ?
ਹੂੰ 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 ਨਹੀਂ, ਉਹ ਵੀ ਜ਼ਿੰਮੇਵਾਰ ਆ, ਤੇ ਉਹਦੇ ਵਿੱਚ ਜਦੋਂ ਫਿਰ VOTING ਹੁੰਦੀ ਆ ਸਾਰੇ ਉਹਦੇ ਹੱਕ ਦੇ ਵਿੱਚ ਵੋਟ ਪਾਉਣ ਵਾਲੇ ਸਾਰੇ ਜ਼ਿੰਮੇਵਾਰ ਨੇ।
ਠੀਕ ਆ ਨਾ?
ਹਾਂ।
ਤੇ ਫਿਰ ਹੁਣ ਇਹੀ ਗੱਲ ਅਸੀਂ ਕਰ ਰਹੇ ਹਾਂ, Sukhbir Badal ਤਾਂ ਜ਼ਿੰਮੇਵਾਰ ਹੈਗੀ ਹੈਗੇ ਆ, ਉਹ ਤਾਂ ਦਿਸ ਰਿਹਾ, ਪਰ ਦੂਜੀ ਧਿਰ ਜਿਹੜੀ ਸਵਾਲ ਚੱਕ ਰਹੀ ਹੈ ਉਹਨੂੰ ਵੀ ਸਵਾਲਾਂ ਦੇ ਘੇਰੇ ਤੋਂ ਤੁਸੀਂ ਪਰੇ ਕਰਕੇ ਨਹੀਂ ਦੇਖ ਸਕਦੇ।
ਹੂੰ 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 ਮਤਲਬ ਇਹ ਦੇਖਣਾ ਪਊਗਾ ਕਿ ਸਵਾਲ ਕੌਣ ਚੱਕ ਰਿਹਾ, ਚੰਦੂ ਮਾਜਰਾ, ਰਖੜਾ ਰਖੜਾ, parminder singh dhindsa, ਜਿਹੜੇ ਹੁਣ ਬੀਜੇਪੀ ਨੂੰ ਟੱਚ ਕਰਕੇ ਮੁੜ ਕੇ ਆਇਆ, ਵਿੱਚ ਇਹ ਰਹਿ ਕੇ ਆਇਆ, ਟੱਚ ਕੀ ਕਰਕੇ ਮੁੜ ਕੇ ਆਇਆ, ਰਹਿ ਕੇ ਆਇਆ ਵਿੱਚ, ਤੇ ਸੰਗਰੂਰ ਜਦੋਂ ਟਿਕਟ ਦੀ ਕਮਿਟਮੈਂਟ ਆ ਵਾਪਸ ਆ ਜਾਂਦੇ ਆ।
ਚੰਦੂ ਮਾਜਰਾ ਜੀ, ਹਾਂ ਹਾਂ
ਜੇ ਮੰਨ ਲਓ ਜੇ ਇਸ parminder singh dhindsa ਨੂੰ ਆ ਸੰਗਰੂਰ ਦੀ ਟਿਕਟ ਮਿਲੀ ਹੁੰਦੀ, ਲੈ ਕਦੇ ਨਾ ਬਾਗੀਆਂ ਦੀ ਕਤਾਰ 'ਚ ਹੁੰਦੇ ਉਹ।
ਹਾਂ ਦੇਖੋ ਇਹ ਇਹ ਇਲਜ਼ਾਮ ਤਾਂ ਉਹਨਾਂ ਤੇ ਗਗਨ ਲੱਗਦੀ ਆ ਕਿ ਇਸ ਧਿਰ ਦਾ ਮਕਸਦ ਬੀਜੇਪੀ ਨਾਲ ਮਿਲਣਾ। ਇਹ ਅਕਾਲੀ ਦਲ ਦੇ ਮੇਰੇ ਰਾਤ ਹੀ ਇੱਕ ਲੀਡਰ ਦੇ ਨਾਲ ਨਾ ਫੋਨ ਤੇ ਗੱਲ ਹੋਈ ਜਾਂਦੀ ਸੀ।
ਹਾਂ ਵੀ ਬੀਜੇਪੀ ਬੀਜੇਪੀ ਬਾਰੇ ਆਪਣਾ ਸਟੈਂਡ ਤਾਂ ਸਪਸ਼ਟ ਕਰਨਾ ਨਾ ਉਹ।
ਹਾਂ, ਮੈਂ ਰਾਤ ਉਹੀ ਗੱਲ ਆ ਵੀ ਮੈਂ ਨਾ ਫੋਨ ਤੇ ਗੱਲ ਕਰੀ ਜਾਂਦਾ ਸੀ ਇੱਕ ਅਕਾਲੀ ਲੀਡਰ ਨਾਲ, ਉਹ ਕਹਿੰਦਾ ਯਾਰ ਵੀ ਸਾਨੂੰ ਇਹ ਲੱਗਦਾ ਵੀ ਯਾਰ ਇਹਨਾਂ ਦੇ ਪਿੱਛੇ ਬੈਕ ਬੀਜੇਪੀ ਦੀ ਆ।
ਹੂੰ ਹੂੰ
ਓਕੇ, ਚਲੋ ਇਸ ਗੱਲ ਨੂੰ ਕੋਈ ਪੁਖਤਾ ਤਾਂ ਨਹੀਂ ਕਰਿਆ ਜਾ ਸਕਦਾ। ਹੁਣ ਪੁਖਤਾ ਕਿਵੇਂ ਹੋਊਗਾ ਜਾਂ ਨਕਾਰਿਆ ਕਿਵੇਂ ਜਾਊਗਾ ਜੇ ਕੋਈ ਦੂਜੀ ਧਿਰ ਸਟੇਟਮੈਂਟ ਦਊਗੀ?
ਹੂੰ ਹੂੰ
ਉਹ ਕਹਿੰਦੇ ਅਸੀਂ ਅਕਾਲੀ ਦਲ ਨੂੰ ਪੰਥਕ ਰਹੁ ਰੀਤਾਂ ਦੇ ਨੇੜੇ ਲਿਜਾਣਾ।
ਹੂੰ
ਪੰਥਕ ਰਹੁ ਰੀਤਾਂ ਦੇ ਨੇੜੇ ਤਾਂ ਭਾਈ ਤੁਸੀਂ ਲਿਜਾਣਾ ਹੈ, ਪਰ ਪੰਜਾਬ ਦੇ ਫਿਰ ਮੁੱਖ ਮੁੱਦਿਆਂ ਤੇ ਆਪਦੇ ਸਟੈਂਡ ਵੀ ਦੱਸ ਦਿਓ।
ਹੂੰ
ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਨੂੰ ਕੈਂਡੀਡੇਟ ਨਹੀਂ ਖੜਾ ਕਰਨਾ ਚਾਹੀਦਾ ਸੀਗਾ ਖਡੂਰ ਸਾਹਿਬ, ਓਕੇ ਸਮਝ ਆਉਂਦਾ, ਪਰ ਜਿਹੜੀ ਗੱਲ ਪੰਥਕ ਰਹੁ ਰੀਤਾਂ ਦੀ ਹੈ, ਪੰਥਕ ਰਹੁ ਰੀਤਾਂ ਦੇ ਵਿੱਚ ਤਾਂ ਫਿਰ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਤਾਂ ਮੈਨੂੰ ਆਹ ਅਕਾਲੀ ਦਲ ਨੂੰ ਅੱਗੇ ਲੱਗਦਾ।
ਹੂੰ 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 ਬਿਲਕੁਲ।
ਪੰਥਕ ਰਹੁ ਰੀਤਾਂ ਦੇ ਵਿੱਚ ਤਾਂ ਜੇ ਅੰਮ੍ਰਿਤਪਾਲ ਸਿੰਘ ਬਾਹਰ ਆ ਕੇ ਪਾਰਟੀ ਬਣਾਉਂਦੇ ਆ, ਮੈਨੂੰ ਲੱਗਦਾ ਉਹ ਜ਼ਿਆਦਾ ਨੇੜੇ ਲੈ ਜਾਣਗੇ।
ਹੂੰ ਹੂੰ
ਅਕਾਲੀ ਦਲ ਕਿਉਂ?
ਹੂੰ
ਅਸਲ ਤਾਂ ਖਿਲਾਰਾ ਇਸ ਗੱਲ ਦਾ ਨਾ ਕਿ ਅਕਾਲੀ ਦਲ ਤੈਅ ਹੀ ਨਹੀਂ ਕਰ ਪਾਇਆ ਕਿ ਅਕਾਲੀ ਦਲ ਕਰਨਾ ਕੀ ਚਾਹੁੰਦਾ, ਇੱਕ ਲਾਈਨ ਲਾਈਨ ਕਿਹੜੀ ਤੇ ਚੱਲਣਾ।
ਹੂੰ ਲਾਈਨ ਕਿਹੜੀ ਤੇ ਚੱਲਣਾ?
ਉਹ ਉਹ ਜਿਹੜਾ ਖਿਲਾਰਾ ਮੈਨੂੰ ਲੱਗਦਾ ਉਹ ਜ਼ਿਆਦਾ। ਹੁਣ ਜਿਵੇਂ ਬਹੁਤ ਲੋਕ ਆ, ਉਹ ਮੈਂ ਦੇਖਿਆ ਵੀ ਕਈ ਲੋਕਾਂ ਨੇ ਕਿਹਾ, ਬਹੁਤ ਸਿਆਣੇ ਬੰਦਿਆਂ ਨੇ ਵੀ ਕਿਹਾ ਕਿ ਜੇ ਰਾਹੁਲ ਗਾਂਧੀ ਪਿੱਛੇ ਹਟ ਕੇ ਖੜਗੇ ਨੂੰ ਮੂਹਰੇ ਕਰ ਸਕਦਾ।
ਹੂੰ ਹੂੰ ਮੈਂ ਮੈਂ ਸੌਰੀ, ਮੇਰਾ ਮੇਰਾ ਅਗਲਾ ਸਵਾਲ ਸੀ ਉਹ, ਜੇ ਰਾਹੁਲ ਗਾਂਧੀ ਪਿੱਛੇ ਹੋ ਕੇ ਖੜਗੇ ਨੂੰ ਪ੍ਰਧਾਨ ਬਣਾ ਦਿੰਦੇ ਆ ਤਾਂ Sukhbir Badal ਕਿਉਂ ਚਿੰਬੜਿਆ?
ਹਾਂ, ਤੁਸੀਂ ਕਰੋ ਸਵਾਲ, ਕਰੋ। ਹਾਂ, ਸਵਾਲ ਕਰੋ। ਹੂੰ ਹੂੰ
ਐਡੀ ਕੀ ਗੱਲ ਆ ਕਿ ਇੱਕ ਨੈਸ਼ਨਲ ਲੈਵਲ ਦੀ ਪਾਰਟੀ ਦੇ ਨਾਲੋਂ ਵੱਡੀ ਹੋ ਗਈ ਪਾਰਟੀ ਇਹਨਾਂ ਦੀ, ਇਹਨਾਂ ਦੇ ਹਿੱਤ ਜ਼ਿਆਦਾ ਹੋ ਗਏ ਰਾਹੁਲ ਨਾਲੋਂ, ਇਹ ਵੱਡੇ ਲੀਡਰ ਨੇ ਰਾਹੁਲ ਨਾਲੋਂ। ਕਿਉਂ ਨਹੀਂ ਇਹ ਚੀਜ਼ ਸਮਝ ਆਉਂਦੀ? ਕਿਉਂਕਿ ਰਾਹੁਲ ਦੀ ਤਰਜ਼ ਤੇ ਇਹਨਾਂ ਨੇ ਯਾਤਰਾ ਤੇ ਇੱਕ ਕੱਢ ਲਈ, ਤੇ ਫਿਰ ਰਾਹੁਲ ਦੇ ਉਸ ਮਾਡਲ ਨੂੰ ਵੀ ਤਾਂ ਅਪਣਾ ਸਕਦੇ ਨੇ ਨਾ Sukhbir Badal.
ਗਗਨ, ਉਹ ਚ ਨਾ ਕਾਫੀ ਬੁਨਿਆਦੀ ਫਰਕ ਹੈ। ਰਾਹੁਲ ਗਾਂਧੀ ਦੀ ਸਥਿਤੀ ਤੇ Sukhbir Badal ਦੀ ਸਥਿਤੀ 'ਚ ਫਰਕ ਆ। ਇੱਕ ਫਰਕ ਤਾਂ ਇਹ ਆ, ਤੁਸੀਂ ਕੱਲ ਰਾਹੁਲ ਗਾਂਧੀ ਦਾ ਸਹੁੰ ਚੱਕਦਿਆਂ ਦਾ ਸ਼ਾਇਦ ਚਿਹਰਾ ਦੇਖਿਆ ਹੋਵੇ, ਉਹ ਚਿਹਰਾ ਦੱਸਦਾ ਸੀ। ਉਹ ਚਿਹਰਾ ਉਦੋਂ ਬਣਦਾ ਹੈ ਜਦੋਂ ਕਿਸੇ ਬੰਦੇ ਨੂੰ ਇਹ ਕਲੈਰਿਟੀ ਹੋ ਜੇ ਕਿ ਮੇਰੀ ਵੋਟ ਕਿੱਥੋਂ ਆਉਣੀ ਹੈ। ਉਹਨਾਂ ਨੂੰ ਸੰਵਿਧਾਨ ਦੀ ਉਹਨਾਂ ਨੇ ਕਾਪੀ ਦਿਖਾਈ, ਠੀਕ ਹੈ, ਤੇ ਇਹ ਉਹਨਾਂ ਨੂੰ ਪਤਾ ਮੇਰੀ ਵੋਟ ਦਲਿਤ, ਪਛੜੇ ਲੋਕ ਤੇ ਅਲਪਸੰਖਿਅਕਾਂ ਚੋਂ ਆ ਰਹੀ ਹੈ, ਜ਼ਿਆਦਾ ਵੋਟ ਹੈ ਜਿਹੜੀ, ਪਲੱਸ ਮੁੱਦਿਆਂ ਤੇ ਬੇਸਡ, ਜਿਹੜੇ ਪੜ੍ਹੀ ਲਿਖੀ ਜਮਾਤ ਆ ਉਹਨਾਂ ਚੋਂ ਆ ਰਹੀ ਹੈ। ਤਾਂ ਰਾਹੁਲ ਗਾਂਧੀ ਦਾ ਉੱਥੇ ਫੋਕਸ ਹੈ, ਉਹ ਸਮਝ ਆਉਂਦਾ ਹੈ। ਅਗਲੇ ਗੱਲ ਗੱਲ ਤੇ ਜਾਤੀ ਸੈਂਸਸ ਨੂੰ ਕਹਿ ਰਿਹਾ ਰਾਹੁਲ ਗਾਂਧੀ, ਰਾਹੁਲ ਗਾਂਧੀ ਕਹਿ ਰਿਹਾ ਵੀ ਨਫ਼ਰਤ ਕੀ ਕੇ ਬਾਜ਼ਾਰ ਮੇਂ ਮੁਹੱਬਤ ਕੀ ਦੁਕਾਨ, ਤੇ ਪੜ੍ਹੇ ਲਿਖੇ ਵਰਗ ਦੇ ਮੁੱਦੇ ਚੱਕ ਰਿਹਾ, ਮਿਡਲ ਕਲਾਸ ਦੇ ਮੁੱਦੇ ਚੱਕ ਰਿਹਾ। ਕਲੈਰਿਟੀ ਹੈ ਨਾ ਕਾਂਗਰਸ ਜਾਣਾ ਕਿੱਧਰ ਨੂੰ ਚਾਹੁੰਦੀ ਹੈ। ਮੈਂ ਸਿੱਧਾ ਕਹਾਂ, ਕਾਂਗਰਸ ਕਾਮਰੇਡਾਂ ਦੇ ਮੁੱਦੇ ਚੱਕ ਕੇ ਉਹਨਾਂ ਦੇ ਰਾਹੀਂ ਸੱਤਾ ਹਾਸਲ ਕਰਨਾ ਚਾਹੁੰਦੀ ਹੈ, ਸਪਸ਼ਟ ਹੈ। ਇਹ ਉਹਦੀ ਸਮਾਜਵਾਦੀ ਅਪਰੋਚ ਹੈ, ਕਾਂਗਰਸ ਸਮਾਜਵਾਦੀ ਹੋ ਰਹੀ ਹੈ। ਮੈਂ ਕਹਾਂ, ਮੈਨੂੰ ਅਕਾਲੀ ਦਲ ਦੱਸੋ ਕੀ ਹੋਣਾ ਚਾਹ ਰਿਹਾ? ਅਕਾਲੀ ਨਹੀਂ, ਮੈਂ ਉਹੀ ਗੱਲ ਕਰਦਾ।
ਆ ਉਹਨਾਂ ਨੂੰ ਆਪ ਨੂੰ ਨਹੀਂ ਪਤਾ, ਮੈਂ ਕੀ ਦੱਸਾਂ।
ਹੁਣ ਇੱਕ ਇਲੈਕਸ਼ਨ ਦੇ ਵਿੱਚ ਮੈਨੂੰ ਲੱਗਦਾ, ਜਿਵੇਂ ਮੈਂ ਪਿਛਲਾ ਇਲੈਕਸ਼ਨ ਦੇਖਿਆ ਦੋ ਹਜ਼ਾਰ ਉੱਨੀ ਦੇ ਵਿੱਚ, ਮੈਂ ਭੁੱਚੋ ਕਵਰ ਕਰਨ ਗਿਆ, ਉੱਥੇ ਬੀਬਾ harsimrat kaur badal ਰਾਸ਼ਟਰਵਾਦ ਦੇ ਨਾਂ ਤੇ ਵੋਟਾਂ ਮੰਗ ਰਹੇ ਸੀ ਕਿਉਂਕਿ ਪੁਲਵਾਮਾ ਦਾ ਅਟੈਕ ਹੋਇਆ ਵਾ ਸੀ।
ਹੂੰ ਹੂੰ
ਫਿਰ ਸਥਿਤੀਆਂ ਬਦਲਦੀਆਂ, ਅਕਾਲੀ ਦਲ ਵਿਕਾਸ ਦੇ ਨਾਂ ਤੇ ਵੋਟ ਮੰਗ ਰਿਹਾ ਸੀ ਅਗਲੇ ਇਲੈਕਸ਼ਨ 'ਚ।
ਹੂੰ ਹੂੰ
ਉਦੋਂ ਅਗਲੇ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਬੰਦੀ ਸਿੰਘਾਂ ਦੇ ਨਾਂ ਤੇ ਵੋਟ ਮੰਗ ਰਿਹਾ ਸੀ।
ਹੂੰ
ਐਤਕੀ ਅਕਾਲੀ ਦਲ ਖੇਤਰੀ ਪਾਰਟੀ ਦੇ ਨਾਂ ਤੇ ਵੋਟ ਮੰਗ ਰਿਹਾ।
ਹੂੰ ਹੂੰ
ਅਕਾਲੀ ਦਲ ਇੱਕ ਮੁੱਦਾ ਆਪਦੀ ਵਿਚਾਰਧਾਰਕ ਕਲੈਰਿਟੀ ਜਿੰਨਾ ਚਿਰ ਨਹੀਂ ਦਿੰਦਾ, ਉਨੀ ਦੇਰ ਇਹ ਸੰਭਵ ਹੀ ਨਹੀਂ ਕਿ ਉਹਦਾ ਰਿਵਾਈਵਲ ਹੋ ਜੇ।
ਹੂੰ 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 ਹੂੰ
ਔਰ ਦੂਸਰਾ, ਤੁਸੀਂ ਇਹ ਗੱਲ ਨਾ ਭੁੱਲੋ ਕਿ ਰਾਹੁਲ ਨੇ ਆਪਦੀ ਯਾਤਰਾ ਦੇ ਜ਼ਰੀਏ ਇੰਨਾ ਸਟਰੋਂਗ ਆਪਦੇ ਆਪ ਨੂੰ ਕਰ ਲਿਆ, ਤੇ ਕਾਂਗਰਸ ਪਹਿਲਾਂ ਵੀ ਇਹ ਪ੍ਰਯੋਗ ਕਰ ਚੁੱਕੀ ਸੀ ਕਿਸੇ ਹੋਰ ਨੂੰ ਪ੍ਰਧਾਨ ਬਣਾ ਕੇ, ਤੇ ਜਿਹੜੇ ਕਾਂਗਰਸ ਦੇ ਪ੍ਰਧਾਨ ਬਣੇ ਆ ਉਹ ਵੀ ਮੈਨੂੰ ਲੱਗਦਾ ਇਹ ਗੱਲ ਸਮਝਦੇ ਆ ਕਿ ਗਾਂਧੀ ਪਰਿਵਾਰ ਹੀ ਮੇਨ ਆ, ਇਹਨਾਂ ਦੇ ਧੁਰੇ ਦੁਆਲੇ ਹੀ ਘੁੰਮਣਾ, ਜਿਹੜਾ ਪੰਜਾਬ ਦੇ ਵਿੱਚ ਪ੍ਰਧਾਨ ਬਣੂਗਾ, ਪੰਜਾਬ ਦੀ ਇੱਕ ਦਿੱਕਤ ਆ ਗਗਨ, ਹੁਣ ਜਿਹੜੇ ਨੂੰ ਬਾਗੀ ਤੇ ਧੜੇ ਕਹਿ ਰਹੇ ਆ, ਉਹਨਾਂ ਦੇ ਜਿੰਨੇ ਲੀਡਰ ਆ ਉਹ ਵੀ ਪਾਵਰ ਬਾਰੇ ਪ੍ਰਕਾਸ਼ ਸਿੰਘ ਬਾਦਲ ਦੇ ਚੇਲੇ ਆ ਜ਼ਿਆਦਾਤਰ ਉਹਨਾਂ 'ਚ।
ਹੂੰ ਹੂੰ ਜੀ ਹੂੰ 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 ਹੂੰ
ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਦੀ ਇੱਕ ਖਾਸੀਅਤ ਆ ਵੀ ਜਦੋਂ ਉਹ ਸੱਤਾ 'ਚ ਆ ਜਾਂਦਾ, ਉਹ ਉਹ ਸੋਚਣੀ ਵਾਲਾ ਬੰਦਾ, ਪਰ ਉਹ ਛੱਡਦਾ ਕਿਸੇ ਦੇ ਪੱਲੇ ਕੁਛ ਨਹੀਂ।
ਹੂੰ ਹੂੰ ਹੂੰ
ਸ਼ਾਇਦ ਸੁਖਬੀਰ ਸਿੰਘ ਬਾਦਲ ਇਹ ਗੱਲ ਸਮਝਦੇ ਆ ਵੀ ਜਿਹੜੇ ਕਹਿ ਵੀ ਰਹੇ ਆ ਨਾ ਮੈਨੂੰ ਹਟਾਉਣ ਵਾਸਤੇ, ਇਹ ਸਾਰੇ ਪ੍ਰਕਾਸ਼ ਸਿੰਘ ਬਾਦਲ ਦੇ ਚੰਡੇ ਵੇ ਆ, ਇਹਨਾਂ ਚੋਂ ਕੇਰਾਂ ਕੋਈ ਬੈਠ ਗਿਆ ਗੱਦੀ ਤੇ ਫਿਰ ਛੱਡਣੀ ਕਿਸੇ ਨੇ ਨਹੀਂ।
ਹੂੰ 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 ਅੱਛਾ, ਮੈਂ ਪਿੱਛੇ ਆਉਣਾ, ਹੁਣ ਜਿਹੜਾ ਬਾਗੀ ਧੜਾ ਗਾ, ਹੁਣ ਜੋ ਗੱਲ ਕਰਦੇ ਆ ਕਿ ਉਹ ਵੱਖਰਾ ਹੋ ਕੇ ਇੱਕ ਆਪਦਾ ਫਰੰਟ ਬਣਾਉਂਦਾ ਗਾ, ਉਸ ਤੋਂ ਬਾਅਦ ਉਹਦੀ ਹਮਾਇਤ ਕਿੱਥੇ ਜਾਣੀ ਆ? ਉਹ ਜਿਹਦੀ ਜਿਹਦੀ ਸੰਭਾਵਨਾ ਕਿ ਬੀਜੇਪੀ ਦੇ ਨਾਲ ਜਾਣੀ ਆ, ਸੰਭਾਵਨਾ ਤਾਂ ਇਸੇ ਚੀਜ਼ ਦੀ ਆ ਨਾ, ਚਲੋ ਪੱਕਾ ਹਾਲੇ ਕੁਝ ਨਹੀਂ ਪਤਾ, ਪਰ ਇੱਕ ਵੱਡਾ ਤਾਮਜਾਮ ਪਾਰਟੀ ਚਲਾਉਣ ਦੇ ਲਈ ਪੈਸਾ, ਫੰਡਿੰਗ ਬਹੁਤ ਚਾਹੀਦੀ ਹੁੰਦੀ ਆ। ਹੁਣ ਇਹ ਸਵਾਲ ਤਾਂ ਕੱਲ੍ਹ ਉਹਨਾਂ ਦੀ ਮੀਟਿੰਗ ਦੇ ਵਿੱਚ ਵੀ ਉੱਠੇ ਹੋਣਗੇ, ਹੋ ਸਕਦਾ ਉੱਠੇ ਹੋਣ, ਪਰ ਫਿਰ ਉਹ ਪੈਸਾ, ਉਹ ਫੰਡਿੰਗ ਉਹ ਕਿੱਥੋਂ ਆਈ?
ਆ ਦੇਖੋ, ਇਹ ਦਿਲਚਸਪ ਹੈ ਗਗਨ, ਮੈਂ ਵੀ ਆਪਾਂ ਜਦੋਂ ਚੈਨਲ ਸ਼ੁਰੂ ਕਰਿਆ ਨਾ, ਸਾਨੂੰ ਬਹੁਤ ਲੋਕ ਕਹਿੰਦੇ ਹੁੰਦੇ ਸੀਗੇ ਕਿ ਯਾਰ ਪੈਸਾ ਬਹੁਤ ਚਾਹੀਦਾ, ਪੈਸੇ ਵਾਲੀਆਂ ਗੱਲਾਂ ਨਾ ਵੀ ਇਹਦੇ ਲਈ ਵੀ ਪੈਸਾ ਇੰਨਾ ਚਾਹੀਦਾ, ਐਂ ਚਾਹੀਦਾ। ਯਾਰ ਆਪਾਂ ਆਈਡੀਆ ਦੇ ਯੁੱਗ 'ਚ ਰਹਿ ਰਹੇ ਹਾਂ, ਆਈਡੀਆ ਪ੍ਰਧਾਨ ਆ ਇੱਥੇ, ਪੈਸਾ ਸੈਕੰਡਰੀ ਆ। ਤੁਹਾਡੇ ਕੋਲ ਇੱਕ ਆਈਡੀਆ ਹੋਵੇ ਤੇ ਸਕਿੱਲ ਹੋਵੇ, ਟੈਲੈਂਟ ਹੋਵੇ ਤੁਹਾਡੇ 'ਚ, ਲੋਕ ਤੁਹਾਨੂੰ ਥਿਆ ਜਾਣਗੇ ਜਿਹੜੇ ਤੁਹਾਡੇ ਤੇ ਪੈਸਾ ਲਾਉਂਦੇ ਆ। ਪਰ ਮੈਂ ਜਿਹੜੇ ਅਕਾਲੀ ਦਲ ਦੀ ਸਿਆਸਤ ਪੜ੍ਹੀ ਆ ਜਾਂ ਸੁਣੀ ਆ, ਮੈਂ ਤਾਂ ਇਹ ਸੁਣਿਆ ਵੀ ਅਕਾਲੀ ਦਲ ਦੀ ਸਿਆਸਤ ਵਾਸਤੇ ਪੈਸਾ ਚਾਹੀਦਾ ਹੀ ਨਹੀਂ। ਅਕਾਲੀ ਦਲ ਦੀ ਸਿਆਸਤ ਦੀ ਖੂਬਸੂਰਤੀ ਹੈ ਇਹ ਕਿ ਇਹਦੀ ਖਾਤਰ ਪੈਸਾ ਨਹੀਂ ਚਾਹੀਦਾ। ਜਥੇਦਾਰ ਅੱਗੇ ਮੈਂ ਸੁਣਿਆ ਵੀ ਜਥੇਦਾਰ ਹੁੰਦੇ ਸੀ, ਕਹਿੰਦੇ ਵੀ ਉਹ ਤਾਂ ਕਸ਼ਹਿਰਾ ਤੇ ਪਰਨਾ ਕੋਲੇ ਰੱਖਦੇ ਹੁੰਦੇ ਸੀ ਹਾਂ ਝੋਲੇ 'ਚ, ਵੀ ਜਿੱਥੇ ਠੀਕ ਆ, ਵੀ ਜਿੱਥੇ ਰਾਤ ਪੈ ਗਈ ਉੱਥੇ ਰਹੇ, ਜੇ ਜੇਲ੍ਹ ਜਾਣਾ ਉੱਥੇ ਲੈ ਜਾਓ, ਮੋਰਚਿਆਂ ਨੂੰ ਤਿਆਰ ਰਹਿੰਦੇ ਸੀ।
ਝੋਲੇ 'ਚ ਸਾਈਕਲ ਤੇ ਮੋਰਚਿਆਂ ਨੂੰ ਤਿਆਰ ਰਹਿੰਦੇ ਸੀ ਨਾ।
ਹੁਣ ਅਕਾਲੀ ਦਲ ਨੇ, ਤੁਸੀਂ ਕਹਿੰਦੇ ਹੋ, ਤੁਸੀਂ ਮੈਨੂੰ ਬਿੱਲ ਕਿਹਾ ਨਾ ਵੀ ਬਿੱਲ ਆਉਂਦੇ ਆ ਜਾਂ ਹੋਰ, ਯਾਰ
ਨਹੀਂ, ਉਹ ਇਹਨਾਂ ਇਹਨਾਂ ਦੇ ਕਿਸੇ ਲੀਡਰ ਦਾ ਪੱਖ ਸੀਗਾ, ਉਹ ਕਹਿੰਦੇ ਸੀ ਪਾਰਟੀ ਵੀ ਚਲਾਉਣੀ ਆ, ਸਾਡੇ ਦਫ਼ਤਰ ਨੇ, ਬਿੱਲ ਆਉਂਦੇ, ਅਸੀਂ ਮੀਟਿੰਗਾਂ ਕਰਨੀਆਂ ਹੁੰਦੀਆਂ।
ਓਕੇ, ਤੇ ਅਕਾਲੀ ਦਲ ਦਫ਼ਤਰਾਂ ਨੂੰ ਅਕਾਲੀ ਦਲ ਨੇ ਕਰਾਉਣਾ ਕੀ ਆ? ਇੰਨੇ ਗੁਰੂ ਘਰ ਹੈ ਸਾਰੇ ਅਕਾਲੀ ਦਲ ਦੇ ਲਈ ਦਫ਼ਤਰਾਂ ਦਾ ਕੰਮ ਕਰਨਗੇ। ਉੱਥੇ ਜਾਓ ਦਫ਼ਤਰ 'ਚ, ਜੇ ਮੀਟਿੰਗ ਹੀ ਕਰਨੀ ਹੈ, ਮੈਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ ਗੁਰੂ ਘਰ ਬੈਠ ਕੇ ਕੁਝ ਤੁਸੀਂ ਹੋਰ ਕਰੋ, ਜੇ ਤੁਸੀਂ ਮੀਟਿੰਗ ਕਰਨੀ ਹੈ ਕਿਸੇ ਵੀ ਗੁਰੂ ਘਰ ਦੇ ਹਾਲ 'ਚ ਕਰ ਲਓ। ਆਓ ਉੱਥੇ ਇੱਕ ਕਮਰਾ ਲੈ ਕੇ ਨਾਰਮਲ ਰੱਖੋ, ਉੱਥੇ ਆਪਦਾ ਥੋੜਾ ਬਹੁਤਾ ਸਮਾਨ ਧਰ ਦਿਓ, ਥੱਲੇ ਬੈਠੋ ਦਰੀਆਂ ਤੇ, ਕੀ ਲੈਣਾ ਕੁਰਸੀਆਂ ਤੇ ਬੈਠ ਕੇ।
ਦੌਰ ਤਾਂ ਸਾਰੀ ਕੁਰਸੀ ਦੀ ਹੈ ਨਾ, ਉਹ ਛੱਡ ਕਿਵੇਂ ਦੇਣ।
ਨਹੀਂ ਪਰ ਗਗਨ, ਇਹ ਇਹ ਪੋਲਿਟਿਕਸ ਜੇ ਅਕਾਲੀ ਦਲ ਅਪਣਾ ਲੂਗਾ, ਅਕਾਲੀ ਦਲ ਸੌਖਾ ਵੀ ਰਹੂਗਾ ਨਾ। ਅਸਲ ਦੇ ਵਿੱਚ ਹੋਇਆ ਕੀ ਆ, ਉਹੀ ਫੇਰ ਆ ਜਾਂਦਾ ਸੱਤ ਤੋਂ ਸਤਾਰਾਂ ਦੇ ਦੌਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਵੀ ਸਾਥੀ ਸੀ ਨਾ, ਉਹਨਾਂ ਨੇ ਕੰਮ ਹੀ ਇਸ ਤਰ੍ਹਾਂ ਦਾ ਕਰਤਾ ਕਿ ਪੈਸਾ ਚਾਹੀਦਾ ਸਿਆਸਤ ਦੇ ਵਿੱਚ, ਬਹੁਤ ਪੈਸਾ ਚਾਹੀਦਾ। ਮੈਂ ਨਹੀਂ ਕਹਿੰਦਾ ਬਾਕੀ ਪਾਰਟੀਆਂ ਘੱਟ ਆ, ਬਾਕੀ ਪਾਰਟੀਆਂ ਦੇ ਵੀ ਬਹੁਤ ਲੀਡਰ ਆ ਜਿਹੜੇ ਕਹਿੰਦੇ ਆ ਪੈਸੇ ਨਾਲ ਐ ਹੋ ਜਾਂਦਾ, ਪਰ ਜੇ ਸਭ ਕੁਝ ਪੈਸੇ ਨਾਲ ਹੋ ਜਾਂਦਾ ਤਾਂ ਪੰਜਾਬ ਦੀ ਇੰਨੀ ਅਮੀਰ ਪਾਰਟੀ ਨਾਲ ਸੰਬੰਧ ਪਾਰਟੀ ਨੂੰ ਔਨ ਕਰਨ ਵਾਲੇ, ਮੈਂ ਤਾਂ ਔਨ ਕਰਨਾ ਹੀ ਕਹੂੰਗਾ, ਸੁਖਬੀਰ ਸਿੰਘ ਬਾਦਲ ਨੂੰ ਭਗਵੰਤ ਮਾਨ ਚੌਦਾਂ ਦਿਨਾਂ ਦੇ ਵਿੱਚ, ਜਿਹੜੇ ਬੰਦੇ ਬਾਰੇ ਤੁਸੀਂ ਇਹ ਦੇਖੋ ਪਰਸੈਪਸ਼ਨ ਇਹ ਸੀ ਪੰਜਾਬ ਦੇ ਵਿੱਚ ਕਿ ਸਭ ਤੋਂ ਤਗੜਾ ਇਲੈਕਸ਼ਨ ਸਟ੍ਰੈਟਜਿਸਟ ਆ ਸੁਖਬੀਰ ਸਿੰਘ ਬਾਦਲ, ਚੌਦਾਂ ਦਿਨਾਂ ਦੇ ਵਿੱਚ ਉਹਦੀ ਇਮੇਜ ਇੰਨੀ ਡੈਂਟ ਕਰਤੀ, ਅੱਜ ਤੱਕ ਸੁਖਬੀਰ ਬਾਦਲ ਨਹੀਂ ਉੱਠ ਪਾਏ, ਉਸ ਇਮੇਜ ਨਾਲ ਲੜ ਰਹੇ ਅੱਜ ਤੱਕ। ਇੱਕ ਭਗਵੰਤ ਮਾਨ ਕੋਲੇ ਕਿਹੜਾ ਪੈਸਾ ਸੀ ਉਦੋਂ, ਉਦੋਂ ਦੀ ਗੱਲ ਕਰ ਰਿਹਾ ਮੈਂ, ਅੱਜ ਮੈਂ ਕੋਈ ਦਾਅਵਾ ਨਹੀਂ ਕਰਦਾ, ਜਦੋਂ ਕੋਈ ਵੀ ਸੱਤਾ 'ਚ ਉਹਦਾ ਕੋਈ ਦਾਅਵਾ ਨਹੀਂ, ਪਰ ਉਸ ਵੇਲੇ ਤਾਂ ਉਹ ਪੈਸੇ 'ਚ ਕਿਤੇ ਖੜਦੇ ਨਹੀਂ ਸੀ, ਸ਼ਾਇਦ ਅੱਜ ਵੀ ਨਾ ਖੜਦੇ ਹੋਣ। ਤਾਂ ਯਾਰ ਪੈਸਾ ਇੰਨਾ ਮੈਨੂੰ ਨਹੀਂ ਲੱਗਦਾ ਭਾਰੂ ਪੱਖ ਆ ਜਿੰਨਾ ਇਹਨੂੰ ਬਣਾਇਆ ਜਾ ਰਿਹਾ। ਹਾਂ ਪੈਸੇ ਦੀ ਲੋੜ ਹੁੰਦੀ ਆ, ਪਰ ਸਿਆਸਤ ਨੂੰ ਸੌਖੀ ਤਾਂ ਲੀਡਰਾਂ ਨਹੀਂ ਕਰਨਾ ਨਾ, ਤੁਸੀਂ ਨਵੇਂ ਢੰਗ ਲੱਭੋ। ਜ਼ਰੂਰੀ ਥੋੜੀ ਆ ਬਾਹਲੀਆਂ ਮਹਿੰਗੀਆਂ ਗੱਡੀਆਂ ਤੇ ਜਾਣਾ। ਰਾਹੁਲ ਗਾਂਧੀ ਹੈ, ਰਾਹੁਲ ਗਾਂਧੀ ਦੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ।
ਵੀ ਰੂਬੀ ਰੂਬੀਕੌਨ ਦੀ ਗੱਲ ਤੁਸੀਂ ਆਉਣ ਲੱਗੇ ਹੋ।
ਨਹੀਂ ਨਹੀਂ ਮੈਂ ਰੂਬੀਕੌਨ ਤੇ ਨਹੀਂ ਆਉਂਦਾ।
ਹਾਂ
ਇੱਕ ਵਾਰ ਪਿਛਲੇ ਇਲੈਕਸ਼ਨ 'ਚ ਹੀ ਹੈ, ਪੰਜਾਬ ਦੇ ਵਿੱਚ ਰਾਹੁਲ ਗਾਂਧੀ ਨੇ ਕਿਤੇ ਆਉਣਾ ਸੀ, ਉਹਨਾਂ ਨੂੰ ਸਪੈਸ਼ਲ ਹਦਾਇਤ ਦਿੱਤੀ ਗਈ ਵੀ ਬਹੁਤ ਸਾਦੀ ਜੀ ਗੱਡੀ ਲੈ ਕੇ ਆਉਣਾ, ਕੋਈ ਬਾਹਲੀ ਮਹਿੰਗੀ ਗੱਡੀ ਤੇ ਨਹੀਂ ਆਉਣਾ। ਸੌਖਾ ਹੋ ਗਿਆ, ਲੀਡਰ ਲਈ ਵੀ ਸੌਖਾ, ਤੁਹਾਡੇ ਲਈ ਵੀ ਸੌਖਾ। ਮੈਂ ਨਹੀਂ ਕਹਿੰਦਾ ਉਹ ਸਾਰੇ ਹੀ ਸਹੀ ਕਰਦੇ ਆ, ਹੋਰ ਵੀ ਬਥੇਰੇ ਆ, ਬੀਜੇਪੀ 'ਚ ਵੀ ਸਾਦਗੀ ਨਾਲ ਜਾਣ ਵਾਲੇ ਲੀਡਰ ਹੈਗੇ ਆ ਨਾ। ਪਰ ਜਿਹੜਾ ਇੱਕ ਜਿਹੜੀ ਆ ਬਾਗੀ ਧੜੇ ਦੀ ਗੱਲ ਆ, ਇਹਦੇ 'ਚ ਮਨਪ੍ਰੀਤ ਇਆਲੀ ਦਾ ਜਿਹੜਾ ਇਹਨਾਂ ਤੋਂ ਪਰੇ ਹੋ ਕੇ ਚੱਲਣਾ, ਉਹ ਵੀ ਇੱਕ ਬਹੁਤ ਜ਼ਿਆਦਾ ਸ਼ੱਕ ਖੜਾ ਕਰਦਾ ਹੈ, ਕਿਉਂਕਿ ਮਨਪ੍ਰੀਤ ਇਆਲੀ ਦੀ ਵਿਚਾਰਧਾਰਾ ਬਾਰੇ ਇੱਕ ਗੱਲ ਬਹੁਤ ਸਪਸ਼ਟ ਹੈ ਕਿ ਉਹ ਬੰਦਾ ਬੀਜੇਪੀ ਨਾਲ ਦੂਰੀ ਬਣਾ ਕੇ ਚੱਲਦਾ।
ਜੀ।
ਤਾਂ ਜੇ ਉਹ ਨਹੀਂ ਗਏ ਧਰਨੇ 'ਚ, ਇਹਦੇ ਵੀ ਬਹੁਤ ਮਤਲਬ ਕੱਢੇ ਜਾ ਸਕਦੇ।
ਪਰ ਮੈਂ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ, ਸ਼ਾਇਦ ਤੁਹਾਡੇ ਵੀ ਜ਼ਿਹਨ ਚ ਹੋਣੀ, ਮਨਪ੍ਰੀਤ ਸਿੰਘ ਇਆਲੀ ਇਹ ਗੱਲ ਤਾਂ ਕਹਿੰਦੇ ਆ ਕਿ ਅਕਾਲੀ ਦਲ ਮੇਰੀ ਆਖਰੀ ਪਾਰਟੀ ਆ, ਜਾਂ ਤਾਂ ਮੈਂ ਸਿਆਸਤ ਛੱਡ ਕੇ ਘਰੇ ਬੈਠੂੰਗਾ ਪਰ ਕਿਸੇ ਹੋਰ ਪਾਸੇ ਨਹੀਂ ਜਾਊਂਗਾ। ਹੋ ਸਕਦਾ ਮਨਪ੍ਰੀਤ ਇਆਲੀ ਨੂੰ ਇਹ ਲੱਗਦਾ ਹੋਵੇ ਕਿ ਉਹ ਬਾਗੀ ਧੜੇ ਦਾ ਝੁਕਾਅ ਕਿਸੇ ਪਾਸੇ ਹੋਰ ਆ, ਉਹਨਾਂ ਦੀ ਬੈਕ ਕੋਈ ਹੋਰ, ਉਹਨਾਂ ਦੀ ਬੈਕ ਤੇ ਕੋਈ ਹੋਰ ਖੜਾ, ਇਸ ਕਰਕੇ ਮਨਪ੍ਰੀਤ ਇਆਲੀ ਦੀ ਦੂਰੀ ਹੋਵੇ, ਜਿਵੇਂ ਤੁਸੀਂ ਬੀਜੇਪੀ ਵਾਲੀ ਗੱਲ ਕੀਤੀ ਆ। ਕਿਉਂਕਿ ਇੱਕ ਚੀਜ਼ ਤਾਂ ਬਹੁਤ ਕਲੀਅਰ ਨੇ ਕਿ ਮੇਰੀ ਆਖਰੀ ਪਾਰਟੀ ਹੈ, ਜਾਂ ਤਾਂ ਸਿਆਸਤ ਛੱਡੂੰਗਾ, ਨਹੀਂ ਜਿੰਨੇ ਚਿਰ ਸਿਆਸਤ ਚ ਅਕਾਲੀ ਦਲ 'ਚ।
ਦੇਖੋ ਬੀਜੇਪੀ ਬੀਜੇਪੀ ਵਾਲਾ ਆਪਾਂ ਦਾਅਵਾ ਕਰ ਨਹੀਂ ਸਕਦੇ ਆਪਦੇ ਵੱਲੋਂ, ਮੈਂ ਤਾਂ ਜਿਹੜੀ ਲੀਡਰਾਂ ਤੋਂ ਫੀਡਬੈਕ ਮਿਲੀ ਆ ਉਹਦੇ ਆਧਾਰ ਤੇ ਹੀ ਗੱਲ ਕਰ ਸਕਦਾ ਹਨਾ। ਪਰ ਮਨਪ੍ਰੀਤ ਇਆਲੀ ਹਾਂ ਠੀਕ ਆ, ਉਹ ਆਪਦੀ ਆਈਡੀਓਲੋਜੀ ਨੂੰ ਲੈ ਕੇ ਸਪਸ਼ਟ ਹੈ, ਵਧੀਆ ਲੀਡਰ ਹੈ, ਆਪਦੇ ਹਲਕੇ 'ਚ ਯਾਰ ਹੋਲਡਰ ਆ ਜਾ, ਪਰ ਐਤਕੀ ਉਹਨਾਂ ਦਾ ਵੀ ਰਾਜਾ ਵੜਿੰਗ ਨੇ ਆਪਦੇ ਹਲਕੇ 'ਚ ਖਾਸਾ ਬੁਰਾ ਹਾਲ ਕਰਿਆ, ਤਾਂ ਉਹ ਉਹ ਠੀਕ ਆਪਦੀ ਵਿਚਾਰਧਾਰਾ ਤੇ ਖੜੇ ਆ। ਪਰ ਉਹਨਾਂ ਨੂੰ ਵੀ ਜੇ ਦੇਖਣਾ, ਜੇ ਉਹਨਾਂ ਨੂੰ ਲੱਗਦਾ ਵੀ ਅਕਾਲੀ ਦਲ ਖਤਰੇ 'ਚ ਆ ਤੇ ਬਚਾਉਣਾ, ਫਿਰ ਐਕਟਿਵ ਰੋਲ 'ਚ ਤਾਂ ਆਉਣਾ ਪਊਗਾ। ਤੁਸੀਂ ਇਕੱਲੇ ਮੁੱਦੇ ਉਠਾ ਕੇ ਨਹੀਂ ਸਰ ਸਕਦਾ। ਦੇਖੋ ਜੇ ਸੁਰਗ ਚਾਹੀਦਾ ਮਰਨਾ ਤਾਂ ਪੈਣਾ।
ਸ਼ੁਕਰੀਆ।
ਪੰਜਾਬੀ ਦੀਆਂ ਉਦਾਹਰਨਾਂ ਅਕਸਰ ਬਹੁਤ ਸਹੀ ਹੁੰਦੀਆਂ। ਵੈਸੇ ਉਹ ਕਹਿੰਦੇ ਹੁੰਦੇ ਨਾ ਵੀ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਹਨਾ। ਪਰ ਅੱਜ ਕੱਲ੍ਹ ਪੰਜਾਬ ਦੀ ਸਿਆਸਤ 'ਚ ਨਾ ਪੈਸਾ ਦਿਨੋਂ ਦਿਨ ਪਿੱਛੇ ਜਾ ਰਿਹਾ, ਤਾਂ ਹੁਣ ਇਹ ਉਦਾਹਰਨ ਵੀ ਮੈਨੂੰ ਲੱਗਦਾ ਬਦਲਣੀ ਪਊਗੀ।
ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।